ਸਤਿ ਸ਼੍ਰੀ ਅਕਾਲ, D D S news ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਬਲਜਿੰਦਰ ਕੌਰ ਮੰਗੇਵਾਲ ਸਵਾਗਤ ਕਰਦੀ ਹਾਂ। ਖਬਰ ਹੈ ਜੀ ਧੂਰੀ ਤੋਂ, ਜਿੱਥੇ ਕਿ ਜ਼ਿਲ੍ਹਾ ਪ੍ਰਸ਼ਾਸਨ ਸੰਗਰੂਰ ਵੱਲੋਂ ਧੂਰੀ ਵਿਖੇ ਇੱਕ ਵੱਖਰੀ ਹੀ ਮੰਡੀ ਸ਼ੁਰੂ ਕੀਤੀ ਗਈ ਹੈ, ਜਿਸ ਨੂੰ ਪਹਿਲ ਮੰਡੀ ਦਾ ਨਾਂ ਦਿੱਤਾ ਗਿਆ ਹੈ। ਇਸ ਮੰਡੀ ਦੀ ਵਿਸ਼ੇਸ਼ਤਾ ਇਹ ਹੈ ਕਿ ਇੱਥੋਂ ਲੋਕਾਂ ਨੂੰ ਰਸੋਈ ਦਾ ਸਾਰਾ ਸਮਾਨ ਔਰਗੈਨਿਕ ਮਿਲੇਗਾ। ਦੱਸ ਦਈਏ ਕਿ ਇਹ ਮੰਡੀ ਨਗਰ ਪਾਲਿਕਾ ਦਫ਼ਤਰ ਦੇ ਸਾਹਮਣੇ ਹਰ ਸ਼ਨੀਵਾਰ ਦੁਪਹਿਰ ਦੋ ਵਜੇ ਤੋਂ ਸ਼ਾਮ ਸੱਤ ਵਜੇ ਤੱਕ ਲੱਗੇਗੀ। ਦੇਖੋ ਡੀਡੀਐਸ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪ੍ਰੀਤ ਕੌਰ ਹੈ ਜੀ, ਮਾਨਾ ਪਿੰਡ ਤੋਂ ਅਸੀਂ।
ਅੱਛਾ, ਕੀ ਆਪਾਂ ਦੇ ਦੇ ਰਹੇ ਹੋ ਇੱਥੇ ਆਪਾਂ ਕੰਟੀਨ 'ਚ?
ਆਪਾਂ ਆਰਗੈਨਿਕ ਫਾਰਮਿੰਗ ਕਰਦੇ ਹਾਂ, ਜਿਵੇਂ ਆਪਣੇ ਕੋਲ ਸਾਰੇ ਆਰਗੈਨਿਕ ਪ੍ਰੋਡਕਟ ਨੇਗੇ। ਸਰ੍ਹੋਂ ਦਾ ਤੇਲ ਹੋ ਗਿਆ, ਦੇਸੀ ਗਾਵਾਂ ਦਾ ਘਿਓ ਹੋ ਗਿਆ, ਦੇਸੀ ਘਿਓ, ਸ਼ਹਿਦ, ਚਵਨਪ੍ਰਾਸ਼ ਅਤੇ ਬਾਕੀ ਅਲਸੀ ਹੋ ਗਈ, ਅਲਸੀ ਦਾ ਪਾਊਡਰ ਆ, ਹਲਦੀ, ਦੇਸੀ ਬੀਜ ਨੇਗੇ ਆਪਣੇ ਕੋਲ, ਮੱਕੀ ਦਾ ਆਟਾ, ਜੌਂ, ਆਪਣਾ ਦਲੀਆ ਹੈਗਾ, ਖੋਆ, ਬਰਫੀ ਅਤੇ ਗਾਜਰ ਪਾਕ, ਪੰਜੀਰੀ ਅਤੇ ਆਂਵਲੇ ਦੀ ਕੈਂਡੀ ਆ।
ਇਹ ਜਿਹੜੀ ਬਰਫੀ ਹੈ, ਇਹ ਆਮ ਸਿੰਪਲ ਹੈ, ਕਿਵੇਂ ਇਹ?
ਆਪਣੇ ਕੋਲ ਇਹ ਜਿਵੇਂ ਸਪੈਸ਼ਲ ਆ, ਜਿਵੇਂ ਸਾਡੀ ਬਰਫੀ, ਇਹਦੇ 'ਚ ਮਿੱਠਾ ਬਰਾਊਨ ਸ਼ੂਗਰ ਯੂਜ਼ ਕਰਦੇ ਹਾਂ ਅਸੀਂ ਔਰਗੈਨਿਕ, ਜੋ ਗੰਨੇ ਦੇ ਰਸ ਤੋਂ ਘਲਾੜ 'ਤੇ ਬਣਦੀ ਆ।
ਅੱਛਾ ਜੀ।
ਅਤੇ ਆਪਣੀ ਗਾਜਰ ਵੀ ਜਿਵੇਂ ਔਰਗੈਨਿਕ ਹੁੰਦੀ ਹੈ ਅਤੇ ਮਿੱਠਾ ਸੇਮ ਅਸੀਂ ਇਹੀ ਯੂਜ਼ ਕਰਦੇ ਹਾਂ ਅਤੇ ਘਰ ਦਾ ਹੀ ਮਤਲਬ।
ਇਹਦਾ ਰੇਟ ਵਗੈਰਾ ਕੀ ਹੈ ਫਿਰ ਜੀ?
ਇਹ ਛੇ ਸੌ ਰੁਪਏ ਕਿੱਲੋ ਹੈ, ਤਿੰਨ ਸੌ ਰੁਪਏ ਦਾ ਡੱਬਾ, ਅਤੇ ਇਹ ਸਾਢੇ ਪੰਜ ਸੌ ਰੁਪਏ ਕਿੱਲੋ ਹੈ ਗਾਜਰ ਪਾਕ।
ਅੱਛਾ ਜੀ।
ਅਤੇ ਬਾਕੀ ਆਪਣੇ ਕੋਲ ਜਿਵੇਂ ਸਾਗ ਬਣਿਆ ਹੁੰਦਾ ਗਾ ਔਰਗੈਨਿਕ ਸਰ੍ਹੋਂ ਤੋਂ ਚੁੱਲ੍ਹੇ 'ਤੇ, ਅਤੇ ਬਾਕੀ ਚਾਟੀ ਦੀ ਲੱਸੀ ਹੁੰਦੀ ਆ।
ਠੀਕ ਹੈ ਜੀ।
ਮਤਲਬ ਜੋ ਵੀ ਪ੍ਰੋਡਕਟ ਹੈਗੇ ਨੇ ਆਪਣੇ ਕੋਲ ਸਾਰੇ ਔਰਗੈਨਿਕ ਨੇ।
ਕਿਹੜਾ ਪਿੰਡ ਦੱਸਿਆ ਆਪਣਾ ਜੀ?
ਮਾਨਾ ਪਿੰਡ ਆ ਜੀ, ਸੱਤ ਕਿਲੋਮੀਟਰ ਧੂਰੀ ਤੋਂ, ਬਾਗੜੀਆਂ ਰੋਡ।
ਅੱਛਾ ਜੀ। ਤੇ ਜਾਣੀ ਸ਼ਨੀਵਾਰ ਤੋਂ ਤੁਸੀਂ ਪੱਕੀ ਸਟਾਲ ਲਾਉਣੇ ਹੋ ਜੀ।
ਹਾਂਜੀ, ਸ਼ਨੀਵਾਰ ਨੂੰ ਅਸੀਂ।
ਅਗਰ ਹੋਰ ਮਿਲਣਾ ਹੋਵੇ ਤਾਂ ਪਿੰਡ ਮਾਨਾ ਜੀ।
ਹਾਂਜੀ, ਮਾਨਾ ਪਿੰਡ ਆ।
ਮਾਸਟਰ ਜੀ, ਉਹ ਜੋ ਅੱਜ ਪਹਿਲ ਮੰਡੀ ਲਾਉਣੇ ਨੂੰ ਤੁਸੀਂ ਆਏ ਹਫਤੇ ਬਾਅਦ, ਅੱਜ ਵੀ ਲਾਈ ਹੋਈ ਹੈ, ਕੀ ਕਹੋਗੇ ਇਸ ਮੌਕੇ ਤੇ ਜੀ?
ਇਹ ਜਿਹੜੀ ਪਹਿਲ ਮੰਡੀ ਹੈ, ਇਹ ਹਰੇਕ ਸ਼ਨੀਵਾਰ ਨੂੰ ਦੋ ਵਜੇ ਤੋਂ ਸੱਤ ਵਜੇ ਤੱਕ ਲੱਗਿਆ ਕਰੇਗੀ। ਇਹਦੇ ਵਿੱਚ ਕਿਸਾਨ ਜਿਹੜੇ ਔਰਗੈਨਿਕ ਪ੍ਰੋਡਕਟ ਪੈਦਾ ਕਰ ਰਿਹਾ ਅਤੇ ਉਹ ਆਪਣਾ ਸਮਾਨ ਲੈ ਕੇ ਆਇਆ ਕਰਦੇ, ਡਾਇਰੈਕਟ ਜਿਹੜੇ ਖਪਤਕਾਰ ਨੂੰ ਦਿਆ ਕਰਨਗੇ, ਜਿਹੜਾ ਵਿੱਚ ਵਾਲਾ ਵਿਚੋਲਾ ਉਹ ਨਿਕਲ ਜੂਗਾ ਇਹਦੇ ਵਿੱਚ, ਠੀਕ ਹੈ। ਅਤੇ ਔਰਗੈਨਿਕ ਕਿਉਂ ਜ਼ਰੂਰੀ ਨੇ? ਕਿਉਂਕਿ ਲੋਕ ਵੱਖ ਵੱਖ ਬਿਮਾਰੀਆਂ ਦੇ ਸ਼ਿਕਾਰ ਨੇ। ਜੇ ਹਰੇਕ ਪਰਿਵਾਰ ਦੇ ਪੰਜ ਜੀਅ ਨੇ ਤਾਂ ਪੰਜੀ ਦਵਾਈ ਖਾ ਰਹੇ ਨੇ, ਤਾਂ ਉਹਦਾ ਇਲਾਜ ਸਿਰਫ ਔਰਗੈਨਿਕ ਜਿਹੜੀਆਂ ਖੁਰਾਕ ਖਾ ਕੇ ਹੈ। ਅਤੇ ਤੁਹਾਡੀ ਰਸੋਈ ਦੇ ਵਿੱਚ ਹਰੇਕ ਚੀਜ਼ ਔਰਗੈਨਿਕ ਹੋਣੀ ਚਾਹੀਦੀ ਹੈ। ਤੁਸੀਂ ਆਪ ਉਗਾਓ ਜਾਂ ਜਿਹੜੇ ਕਿਸਾਨ ਉਗਾਉਂਦੇ ਨੇ ਉਹਨਾਂ ਤੋਂ ਲੈ ਕੇ ਖਾਓ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਸਿੰਘ, ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ, ਕਿੰਨਾ ਕੁ ਚਿਰ ਉਹ ਕਰਦੇ ਨੂੰ ਜੀ?
ਆਪਾਂ ਨੂੰ ਪੰਜ ਛੇ ਸਾਲ ਹੋ ਗਏ ਇਹ ਕੰਮ ਕਰਦੇ ਨੂੰ।
ਅੱਛਾ, ਕਿੰਨੀ ਕੁ ਲਾਗਤ ਲੱਗੀ ਫਿਰ, ਕਿੰਨਾ ਕੁ ਪ੍ਰੋਫਿਟ ਹੋ ਕੀ ਆ?
ਆਪਣਾ ਬਹੁਤ ਹੀ ਹੁਣ ਤਾਂ ਲਾਗਤ ਹੋ ਰਹੀ ਹੈ। ਪਹਿਲਾਂ ਸ਼ੁਰੂ ਦੇ ਵਿੱਚ ਛੋਟਾ ਥੋੜ੍ਹੇ ਲੈਵਲ 'ਤੇ ਕੰਮ ਸ਼ੁਰੂ ਕੀਤਾ, ਹੁਣ ਤਾਂ ਜੀ ਗੁੜ ਦੇ ਵਿੱਚ ਅਸੀਂ ਪੰਦਰਾਂ ਸੋਲਾਂ ਫਲੇਵਰ ਤਿਆਰ ਕਰਦੇ ਹਾਂ। ਗੁੜ ਸ਼ੱਕਰ ਦੇ ਵਿੱਚ ਹੀ ਸਾਰਾ ਔਰਗੈਨਿਕ ਤਰੀਕੇ ਨਾਲ ਤਿਆਰ ਕਰਦੇ ਹਾਂ, ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਨਹੀਂ, ਮਸਾਲਾ ਨਹੀਂ, ਕੋਈ ਚੀਨੀ ਨਹੀਂ, ਕਿਸੇ ਤਰ੍ਹਾਂ ਦਾ ਪਿਓਰ ਆਪਣੇ ਲਵੇ ਨੈਚੁਰਲ ਚੀਜ਼ਾਂ ਨੇ ਸਾਰੀਆਂ ਜਿਹੜੀਆਂ ਆਪਣੀਆਂ ਹੈਗੀਆਂ ਨੇ।
ਜਾਣੀ
ਜਿਵੇਂ ਮੰਨ ਕੇ ਚੱਲੋ ਗੁੜ ਦੇ ਵਿੱਚ ਹੀ ਸਿੰਪਲ ਗੁੜ ਹੋ ਗਿਆ, ਇਹ ਸਿੰਪਲ ਗੁੜ ਹੋ ਗਿਆ, ਸ਼ੱਕਰ ਹੋ ਗਈ ਦੇਸੀ ਚਾਹ ਵਾਸਤੇ, ਚਾਹ ਦੁੱਧ 'ਚ ਪਾ ਕੇ ਜਿੰਨੀ ਮਰਜ਼ੀ ਵਾਲੇ ਚਾਹ ਨਹੀਂ ਫਟੂ ਇਹਦੀ ਬਿਲਕੁਲ ਵੀ। ਅਤੇ ਸੌਂਫ ਵਾਲਾ ਗੁੜ ਹੋ ਗਿਆ ਜੀ, ਇਹ ਮੈਡੀਕੇਟਡ ਗੁੜ ਹੋ ਗਿਆ। ਇਹਦੇ ਵਿੱਚ ਅੰਬ, ਹਲਦੀ, ਸੁੰਢ, ਦਾਲਚੀਨੀ, ਕਾਲੀ ਮਿਰਚ, ਸੌਂਫ, ਜਵੈਣ, ਇਲਾਇਚੀ ਮੰਗਾ ਪਕਾ ਕੇ ਇਹ ਸ਼ੂਗਰ ਵਾਲਾ ਬੰਦਾ ਵੀ ਇਹਨੂੰ ਖਾ ਸਕਦਾ ਜੀ। ਬਾਕੀ ਇਹ ਨਾਰੀਅਲ ਦੀ ਪਿੰਨੀ ਹੋ ਗਈ।
ਇਹ ਸ਼ੂਗਰਾਂ ਵਾਸਤੇ ਵੀ ਠੀਕ ਆ?
ਹਾਂਜੀ ਹਾਂਜੀ, ਸ਼ੂਗਰ ਵਾਲਾ ਬੰਦਾ ਵੀ ਖਾ ਸਕਦਾ ਜੀ ਇਹਨੂੰ। ਅਤੇ ਨਾਰੀਅਲ ਦੀ
ਇਹ ਤੁਹਾਡੇ ਆਹ ਡੱਬੇ 'ਚ ਗੁੜ ਪਿਆ ਜੀ, ਇਹ ਕੀ ਗਾਜਰ ਪਾ ਕੇ ਗੁੜ ਆ ਜੀ ਇਹ?
ਹਾਂਜੀ, ਇਹ ਗੁੜ ਦਾ ਗਾਜਰ ਪਾਕ ਆ ਜੀ ਇਹ।
ਅੱਛਾ ਜੀ।
ਇਹਦੇ ਵਿੱਚ ਹੀ ਗਾਜਰ, ਦੇਸੀ ਘਿਓ, ਡਰਾਈ ਫਰੂਟ ਪਾ ਕੇ ਗੁੜ ਦੇ ਵਿੱਚ ਹੀ ਬਣਾਇਆ ਹੋਇਆ। ਅੱਜ ਕੱਲ੍ਹ ਜਿਵੇਂ ਬਾਜ਼ਾਰ 'ਚ ਖਾਂਦੇ ਆਪਾਂ, ਬਾਜ਼ਾਰ 'ਚ ਨਕਲੀ ਦੁੱਧ ਆ ਜਿਵੇਂ ਨਕਲੀ ਖੋਆ ਜਿਵੇਂ ਕਹਿੰਦੇ, ਇਹ ਪਿਓਰ ਨੈਚੁਰਲ ਚੀਜ਼ ਆ, ਗੁੜ ਦੇ ਵਿੱਚ ਹੀ ਬਣਾਈ ਹੋਈ ਹੈ।
ਤੁਸੀਂ ਇੱਥੇ ਸ਼ਨੀਵਾਰ ਸ਼ਨੀਵਾਰ ਨੂੰ ਮਿਲਦੇ ਹੋ ਕਿਵੇਂ ਜੀ?
ਸ਼ਨੀਵਾਰ ਨੂੰ ਜੀ।
ਜੇ ਕਿਤੋਂ ਹੋਰ ਲੈਣਾ ਹੋਵੇ, ਕਿਤੋਂ ਕਿਸੇ ਨੇ ਮਿਲਣਾ ਹੋਵੇ ਤਾਂ ਕਿੱਥੇ?
ਆਪਣੇ ਧੂਰੀ ਤੋਂ ਮਲੇਰਕੋਟਲਾ ਰੋਡ ਦੇ ਉੱਪਰ ਤਾਰਾ ਹਵੇਲੀ ਹੋਟਲ ਦੇ ਨਾਲ ਬਿਲਕੁਲ ਚਾਚੇ ਪੁੱਜੇ ਦਾ ਘਲਾੜਾ ਜੀ ਆਪਣਾ। ਉੱਥੋਂ ਜੋ ਚੀਜ਼ ਮਰਜ਼ੀ ਜਦੋਂ ਮਰਜ਼ੀ ਲੈ ਸਕਦੇ ਜੀ।
ਤੁਹਾਡਾ ਮੋਬਾਈਲ ਨੰਬਰ ਹੈ ਕੋਈ ਜੀ?
ਆਪਣਾ ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਪਝੱਤਰ ਜੀ ਅਠਾਰਾਂ ਸੱਤ ਸੌ ਉਣਾਹਠ, ਚੁਰਾਨਵੇਂ ਇੱਕ ਸੌ ਪਝੱਤਰ ਅਠਾਰਾਂ ਸੱਤ ਸੌ ਉਣਾਹਠ।
ਦੇਖ ਲਓ, ਦੇਖ ਲਓ ਬੇਟਾ।
ਲੀਟਰ ਲੀਟਰ ਦੋ ਲੀਟਰ ਦਾ ਕੰਮ ਕਰਦਾ ਇਹ, ਅੱਧਾ ਪੈਂਦਾ ਕੱਚੀ ਘਾਣੀ ਦਾ ਜੀ, ਲੱਕੜ ਦੇ ਕੋਲੂ ਨਾਲ ਕੱਢਿਆ ਹੋਇਆ। ਬਹੁਤ ਵਧੀਆ।
ਕੀ ਨਾਮ ਹੈ ਜੀ ਆਪਣਾ?
ਜਗਦੇਵ ਸਿੰਘ ਜੀ, ਸਤੌਜ ਵਾਲੇ ਆਪਾਂ ਤੇਲ ਵਾਲੇ, ਕੱਚੀ ਘਾਣੀ ਦਾ ਕੋਲਡ ਪ੍ਰੈਸ ਤੇਲ। ਆਪਣੇ ਲਵੇ ਤੇਲ ਬਹੁਤ ਵਧੀਆ ਹੁੰਦਾ ਜੀ, ਜਿਵੇਂ ਸਰ੍ਹੋਂ ਦਾ ਆ ਗਿਆ, ਬਦਾਮ ਦਾ, ਅਲਸੀ ਦਾ, ਨਾਰੀਅਲ ਦਾ, ਤਿਲਾਂ ਦਾ ਜੀ। ਆਪਾਂ ਆਪ ਕੱਢਦੇ ਹਾਂ ਜੀ ਠੰਡੇ ਟੈਂਪਰੇਚਰ 'ਤੇ, ਜਿਹਦੇ ਕੇਰਾਂ ਜਿਹਨੇ ਲੈ ਲਿਆ, ਬਹੁਤ ਵਧੀਆ ਟੈਸਟ ਆ ਜੀ। ਉਹ ਤੋਂ ਬਾਅਦ ਤੇਲ ਨਹੀਂ ਕੋਈ ਵਰਤੂ ਆਪਣਾ ਤੋਂ ਬਿਨਾਂ, ਤੇਲ ਬਹੁਤ ਵਧੀਆ ਹੁੰਦਾ ਜੀ ਆਪਣਾ।
ਤੁਹਾਨੂੰ ਜੇ ਮਿਲਣਾ ਹੋਵੇ ਸ਼ਨੀਵਾਰ ਤੋਂ ਬਿਨਾਂ ਹੋਰ ਕਿੱਥੇ ਮਿਲਦਾ ਤੁਸੀਂ ਉੱਥੋਂ?
ਪਿੰਡ ਮਿਲ ਸਕਦੇ ਜੀ, ਮੇਰੇ ਪਿੰਡ ਆ ਸਕਦਾ, ਸਤੌਜ ਨੰਬਰ 'ਤੇ ਗੱਲ ਕਰ ਸਕਦਾ, ਅਠਾਨਵੇਂ ਇੱਕ ਸੌ ਸਤਵੰਜਾ ਤੇਈ ਅੱਠ ਸੌ ਇਕਾਨਵੇਂ ਜੀ। ਆਪਣੀਆਂ ਵੀਡੀਓ ਵੀ ਆਉਂਦੀਆਂ ਰਹਿੰਦੀਆਂ ਨੇ ਜੀ ਬਾਈ ਜੀ ਸਤੌਜ ਵਾਲੀ।
ਹਾਂਜੀ ਹਾਂ, ਗੁੜ ਵਾਲੇ ਛੋਲੇ ਨੇ। ਇਹ ਸੌ ਰੁਪਏ ਦਾ ਜੀ, ਅੱਧਾ ਕਿਲੋ ਹੁੰਦਾ ਜੀ।
ਪਰ ਜਾਮ ਨੇ ਕਾਫੀ ਜ਼ਿਆਦਾ ਹਨਾ ਉਹ ਕਰਿਆ ਪਿਆ ਸੀਗਾ।
ਮੈਡਮ, ਕੀ ਨਾਮ ਹੈ ਜੀ ਆਪਣਾ?
ਸਰ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੇਰਾ ਨਾਮ ਸੰਦੀਪ ਕੌਰ ਦਿਓਲ ਆ ਜੀ।
ਕਿਹੜੀ ਜਗ੍ਹਾ ਤੋਂ ਜੀ?
ਅਸੀਂ ਬਾਲੀਆਂ ਤੋਂ ਜੀ, ਕੱਟੂ ਬਾਲੀਆਂ।
ਤੁਸੀਂ ਆਏ ਵਾਰ ਇੱਥੇ ਆਉਂਦੇ ਹੋ ਕਿ ਪਹਿਲੀ ਵਾਰ ਆਏ ਹੋ ਜੀ?
ਅ, ਨਹੀਂ, ਅਸੀਂ ਪਹਿਲਾਂ ਮੰਡੀ ਲਗਾਉਂਦੇ ਸੀਗੇ, ਜਿਹੜੀ ਪਹਿਲਾਂ ਇੱਥੇ ਮੰਡੀ ਲੱਗਦੀ ਸੀਗੀ, ਤੇ ਹੁਣ ਜਿਹੜੀ ਮੰਡੀ ਦੁਬਾਰਾ ਸ਼ੁਰੂ ਕੀਤੀ ਹੈ ਤੇ ਅੱਜ ਸਾਡਾ ਫਸਟ ਡੇ ਆ ਜੀ।
ਅੱਛਾ ਜੀ, ਠੀਕ ਹੈ ਜੀ। ਤੇ ਫਸਟ ਡੇ ਆ ਜੀ।
ਹਾਂਜੀ।